ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਲੈ ਕੇ ਆਏ ਆ ਜੀ ਆਪਾਂ, ਕਣਕ ਦੀ ਬਿਜਾਈ ਤੋਂ ਹੋ ਗਏ ਜੀ ਬਿਲਕੁਲ ਫ੍ਰੀ ਤੇ ਸੰਦਾਂ ਦੀ ਸਾਂਭ ਸੰਭਾਲ ਕਰੀ ਜਾਂਦੇ ਆ ਜੀ ਅੱਜ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਕਲਟੀਵੇਟਰ ਤੇ ਤਵੀਆਂ ਕਰ ਦਿੱਤੀਆਂ ਜੀ ਵਾਸ਼। ਤੇ ਪਰ ਇਹ ਸਭ ਤੋਂ ਪਹਿਲਾਂ ਆਪਾਂ ਸੁਪਰ ਸੀਡਰ ਦੀ ਵਾਸ਼ਿੰਗ ਕੀਤੀ ਹੈ ਜੀ, ਕਿਉਂਕਿ ਸਭ ਤੋਂ ਪਹਿਲਾਂ ਉਹੀ ਜ਼ਰੂਰੀ ਹੁੰਦਾ, ਕਿਉਂਕਿ ਉਹਦੇ ਵਿੱਚ ਖਾਦ ਵਗੈਰਾ ਚੱਲਦਾ ਜੀ। ਤੇ ਬਾਕੀ ਹੌਲੀ ਹੌਲੀ ਕਰੀ ਜਾਂਦੇ ਆ ਜੀ। ਟਰੈਕਟਰ ਆਪਣੇ ਦੋਵੇਂ ਰਹਿੰਦੇ ਆ ਜੇ ਸਾਫ਼ ਸਫਾਈ ਨੂੰ। ਤੇ ਇੱਕ ਵਾਰ ਆਪਾਂ ਉੱਤੇ ਉੱਤੇ ਪਾਣੀ ਮਾਰ ਦਿੱਤਾ ਸੀਗਾ ਜੀ, ਕਿਉਂਕਿ ਸਰਵਿਸਿੰਗ ਲਈ ਆਪਣੇ ਕੋਲੇ ਡੀਲਰਸ਼ਿਪ ਤੋਂ ਆਏ ਸੀਗੇ ਜੀ, ਘਰੇ ਹੀ ਕਰਕੇ ਗਏ ਆ ਸਰਵਿਸ ਇਹਦੀ, ਸੌ ਘੰਟੇ ਚੱਲ ਗਿਆ ਜੀ ਇਹ। ਤੇ ਥੋੜ੍ਹੀ ਜਿਹੀ ਆਪਾਂ ਇਹਨਾਂ ਦੀ ਗੱਲ ਕਰ ਲੈਂਦੇ ਹਾਂ ਜੀ। ਤਵੀਆਂ ਤੇ ਕਲਟੀਵੇਟਰ ਹੈ ਜੀ ਜਿਹੜੇ ਆਪਣੇ, ਉਹ Sadhu implements sangaria ਤੋਂ ਆਏ ਆ ਜੀ। ਤੇ ਤੁਸੀਂ ਜਿਹੜੇ ਭਰਾ ਆਪਾਂ ਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਦੇ ਆ ਜੀ, ਉਹਨਾਂ ਨੂੰ ਤਾਂ ਪਤਾ ਹੀ ਆ। ਇਹ ਥੋੜ੍ਹੇ ਦਿਨ ਹੀ ਹੋਏ ਆ ਜੀ ਅਜੇ ਲਏ ਨੂੰ, ਟਰੈਕਟਰ ਲੈਣ ਤੋਂ ਬਾਅਦ ਹੀ ਲਏ ਆਪਾਂ ਇਹ। ਤੇ ਪਰਮਾਤਮਾ ਵੱਲੋਂ ਹੀ ਆਪਾਂ ਨੂੰ ਸਾਰਾ ਹੈ ਨਾ ਵੀ ਰੈੱਡ ਰੈੱਡ ਹੋ ਗਿਆ ਸਾਰੇ ਘਰੇ, ਕਿਉਂਕਿ ਟਰੈਕਟਰ ਵੀ ਆਪਣੇ ਦੋਵੇਂ ਰੈੱਡ ਆ ਜੀ ਅਤੇ ਸੁਪਰ ਸੀਡਰ ਵੀ ਹੋ ਗਿਆ। ਅਤੇ ਇਸ ਕਰਕੇ ਆਪਾਂ ਨੂੰ ਸਾਰੀ ਜਿਹੜਾ ਕਲਰ ਟੋਨ ਆ ਜੀ ਇੱਕੋ ਰੱਖਤੀ। ਅਤੇ ਇੱਕ ਨਾ ਤਵੀਆਂ ਆਪਾਂ ਮਾਰ ਕੇ ਦੇਖੀਆਂ ਸੀਗੀਆਂ, ਕਿਉਂਕਿ ਅਜੇ ਹੈਗੀਆਂ ਤਾਂ ਇਹ ਨਵੀਆਂ ਨੇ ਅਤੇ ਪਰਾਲੀ 'ਚ ਇੰਨਾ ਕੰਮ ਨਹੀਂ ਕਰਦੀਆਂ, ਕਿਉਂਕਿ ਕਣਕ ਦੇ ਵੱਢ 'ਚ ਹੀ ਇਹਨਾਂ ਦੀ ਧਾਰ ਬਣੂਗੀ। ਤਾਂ ਇਸ ਕਰਕੇ ਆਪਾਂ ਜਸਟ ਇੱਕ ਚੈੱਕ ਕਰਨ ਲਈ ਇਹਨਾਂ ਨੂੰ ਵਰਤਿਆ ਸੀਗਾ। ਅਤੇ ਜਦੋਂ ਆਪਾਂ ਇਹਨਾਂ ਨੂੰ ਨਾ ਕਲੋਜ਼ ਕਰਦੇ ਹਾਂ ਤਾਂ ਇੱਕ ਇਹਦੀ ਨਾ ਜਿਹੜੀ ਆਹ ਲਾਈਨ ਆਊਟ ਆ ਥੋੜ੍ਹੀ ਜਿਹੀ, ਇੱਕ ਇੱਥੇ ਪਿੰਨ ਨਹੀਂ ਪੈ ਰਹੀ ਅਤੇ ਇੱਕ ਉੱਥੇ। ਤੇ ਆਪਾਂ ਬਾਈਆਂ ਨਾਲ ਗੱਲ ਕਰੀ ਸੀਗੀ। ਦੇਖੋ, ਮੈਂ ਕੋਈ ਬੁਰਾਈ ਨਹੀਂ ਕਰ ਰਿਹਾ, ਜੋ ਜੈਨੂਅਲ ਗੱਲ ਆ ਉਹੀ ਤੁਹਾਨੂੰ ਦੱਸ ਰਿਹਾ। ਅਤੇ ਗੱਲ ਹੁੰਦੀ ਹੈ ਵੀ ਬਾਈਆਂ ਨੇ ਪਹਿਲਾਂ ਆਪਾਂ ਨੂੰ ਵੀਡੀਓ ਕਾਲ 'ਤੇ ਸਾਰਾ ਸਮਝਾਇਆ ਹੈ ਨਾ, ਇੱਦਾਂ ਕਰੋ, ਉੱਦਾਂ ਕਰੋ। ਆਹ ਟੋਪ ਲਿੰਕ ਵੀ ਆਪਾਂ ਕੱਸ ਕੇ ਕਰਕੇ ਦੇਖ ਲਈ, ਨਹੀਂ ਹੋਇਆ। ਅਤੇ ਐਂਡ 'ਤੇ ਬਾਈਆਂ ਨੇ ਆਪਾਂ ਨੂੰ ਇਹ ਕਿਹਾ ਵੀ ਕੋਈ ਨਾ ਤੁਸੀਂ ਚਲਾਓ, ਚੱਲਣ 'ਚ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਮਤਲਬ ਵਧੀਆ ਚੱਲੀਆਂ। ਅਤੇ ਸੀਜ਼ਨ ਜਦੋਂ ਵੀ ਉਹਨਾਂ ਦਾ ਟਾਈਮ ਲੱਗਦਾ ਉਹ ਘਰੇ ਆ ਕੇ ਠੀਕ ਕਰਕੇ ਜਾਣਗੇ। ਅਤੇ ਆਹ ਹੁੰਦੀ ਹੈ ਜੀ ਆਫਟਰ ਸੇਲ ਸਰਵਿਸ, ਕਿਉਂਕਿ ਇਹ ਮੈਂ ਕੋਈ ਉਹਨਾਂ ਦੀ ਵਡਿਆਈ ਨਹੀਂ ਕਰ ਰਿਹਾ, ਜੋ ਹੈਗਾ ਉਹੀ ਦੱਸ ਰਿਹਾ। ਅਤੇ ਇਹ ਲੋਕਲ ਜਿਹੜੇ ਆਪਣੇ ਹੈ ਨਾ ਬਾਈ ਨੇ, ਅਤੇ ਉਹਨਾਂ ਨੂੰ ਵੀ ਇਹ ਚਾਹੀਦਾ ਵੀ ਹੈ ਨਾ ਮਾਰਕੀਟ ਆਪਣੀ ਇੱਦਾਂ ਬਣਦੀ ਹੈਗੀ ਆ। ਅਤੇ ਆਹ ਬਾਈਆਂ ਨੇ ਆਪਾਂ ਨੂੰ, ਵੈਸੇ ਤਾਂ ਦੇਖੋ ਬਾਈਆਂ ਨਾਲ ਆਪਣਾ ਪੁਰਾਣਾ ਪਿਆਰ ਆ, ਅਤੇ ਜੇ ਉੱਦਾਂ ਤੁਸੀਂ ਲੇਜ਼ਰ ਕਟਿੰਗ ਦਾ ਲਵਾਉਣਾ ਹੋ ਇਹਦੇ ਚਾਰਜਿਸ ਹੁੰਦੇ ਆ। ਅਤੇ ਆਹ ਬਾਈਆਂ ਨੇ ਆਪਾਂ ਨੂੰ ਕੰਪਲੀਮੈਂਟਰੀ ਫਰੀ ਆਫ ਕੋਸਟ ਲਾ ਕੇ ਦਿੱਤਾ, ਠੀਕ ਹੈ। ਇਹਦੇ 'ਤੇ ਵੀ ਹੋ ਗਿਆ ਅਤੇ ਇੱਦਾਂ ਹੀ ਆਪਣਾ ਇੱਧਰ ਵੀ ਬਾਈਆਂ ਨੇ ਲਾ ਕੇ ਦਿੱਤਾ ਇਹ। ਅਤੇ ਚਲੋ ਹੁਣ ਚੱਲਦੇ ਹਾਂ ਜੀ ਆਪਣੇ ਸੁਪਰ ਸੀਡਰ ਵੱਲ, ਥੋੜ੍ਹੀ ਜਿਹੀ ਗੱਲ ਉਹਦੇ ਬਾਰੇ ਕਰ ਦਿੰਦੇ ਹਾਂ। ਅਤੇ ਟਰੈਕਟਰ ਤਾਂ ਜੀ ਸਿਰਾ ਹੀ ਆ ਬਸ। ਕਈ ਵੀਰ ਪੁੱਛਦੇ ਆ ਪੀ ਐਸ ਦਾ ਕੀ ਫੁੱਲ ਫੋਰਮ ਹੈ। ਪੀ ਐਸ ਦਾ ਹੈਗਾ ਜੀ ਪਾਵਰ ਸੀਰੀਜ਼, ਠੀਕ ਆ। ਅਤੇ ਵੇਟ ਆਪਾਂ ਦੁਬਾਰਾ ਕੱਸ ਦਿੱਤੇ ਜੀ ਮੂਹਰੇ, ਕਿਉਂਕਿ ਆਪਾਂ ਇਹ ਖੋਲ੍ਹੇ ਹੋਏ ਸੀਗੇ, ਜਿਨ੍ਹਾਂ ਨੇ ਬਾਈਆਂ ਨੇ ਆਪਣੀਆਂ ਪਹਿਲੀਆਂ ਵੀਡੀਓ ਦੇਖੀਆਂ ਹੋਈਆਂ, ਕਿਉਂਕਿ ਸੁਪਰ ਸੀਡਰ 'ਤੇ ਇਹ ਮੂਹਰਿਓਂ ਚੱਕ ਨਹੀਂ ਸੀ ਹੁੰਦਾ। ਅਤੇ ਸੁਪਰ ਸੀਡਰ 'ਤੇ ਫਿਰ ਜੋ ਫਰੰਟ ਜਿਹੜੇ ਟਾਇਰ ਇਹਦੇ ਵੱਡੇ ਹੋਣ ਕਰਕੇ ਅਤੇ ਟੋਏ ਪਾਉਂਦਾ ਸੀਗਾ, ਇਸ ਕਰਕੇ ਆਪਾਂ ਸਾਰੇ ਵੇਟ ਖੋਲ੍ਹ ਕੇ ਰੱਖਤੇ ਸੀਗੇ। ਅਤੇ ਆਪਾਂ ਇਹ ਕੱਲ੍ਹ ਹੀ ਕੱਸੇ ਆ। ਅਤੇ ਇੱਧਰ ਆਪਾਂ ਵੱਟਾਂ ਪਾਉਣ ਵਾਲਾ ਜਿੰਦਰਾ ਵੀ ਧੋਤਾ।
ਅਤੇ ਹੁਣ ਆ ਜਾਂਦੇ ਆ ਜੀ ਅਸੀਂ ਸੁਪਰ ਸੀਡਰ ਦੇ ਵੱਲ। ਤੁਸੀਂ ਦੇਖੋ ਵੀ ਐਨ ਲਿਸ਼ਕਦਾ ਕਿ ਨਹੀਂ, ਆਹ ਦੇਖੋ। ਅਤੇ ਇੱਕ ਨਾ ਜਿਹੜੇ ਵੀਰ ਚਲਾਉਂਦੇ ਆ ਸੁਪਰ ਸੀਡਰ, ਆਹ ਪਾਈਪਾਂ ਆਪਣੀਆਂ ਨਾ ਢਿੱਲ ਹੋਣ ਕਰਕੇ ਅਤੇ ਸਵੇਰੇ ਕਈ ਵਾਰ ਇਹਨਾਂ 'ਚ ਖਾਦ ਰੁਕ ਜਾਂਦਾ ਜੀ, ਬੀਜ ਤਾਂ ਚਲੋ ਰੁਕਦਾ ਨਹੀਂ ਹੈਗਾ। ਅਤੇ ਆਪਾਂ ਨਾ ਦੋ ਦੋ ਟਾਈਆਂ ਕੱਸਤੀਆਂ ਜੀ ਇਹਨਾਂ ਨੂੰ, ਆਹ ਦੇਖੋ। ਅਤੇ ਇਹਦੇ ਨਾਲ ਪਾਈਪ ਸਿੱਧੀ ਰਹਿੰਦੀ ਆ ਅਤੇ ਆਪਣਾ ਬੀਜ ਆ ਜਿਹੜਾ, ਸੋਰੀ ਖਾਦ ਆ, ਉਹ ਰੁਕਦਾ ਨਹੀਂ ਹੈਗਾ। ਅਤੇ ਤੁਸੀਂ ਕੱਲੀ ਕੱਲੀ ਟਾਈਨ ਦੇਖੋ ਜੀ, ਲਿਸ਼ਕਦੀ ਆ ਕਿ ਨਹੀਂ। ਇਹ ਹੁੰਦੀ ਆ ਸਫਾਈ, ਆਪਾਂ ਨੂੰ ਸ਼ੌਂਕ ਹੀ ਇਸੇ ਚੀਜ਼ ਦਾ ਆ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਥੋੜ੍ਹੀ ਜਿਹੀ ਸਨਲਾਈਟ ਦੀ ਹੈਗੀ ਪ੍ਰੋਬਲਮ। ਅਤੇ ਹਾਂ, ਇੱਕ ਨਾ ਜ਼ਰੂਰੀ ਗੱਲ ਹੈ ਜਿਹੜੀ ਸਭ ਤੋਂ ਜ਼ਰੂਰੀ ਆਪਣਾ ਸੁਪਰ ਸੀਡਰ 'ਚ ਇਹ ਹੁੰਦਾ ਵੀ ਪਸਤੌਲਾਂ ਜਿਹੜੀਆਂ ਇਹ ਮੋਸਟਲੀ ਇਹੀ ਖਰਾਬ ਹੁੰਦੀਆਂ ਆ, ਕਿਉਂਕਿ ਕਿਰਾਏ ਭਾੜੇ ਵਾਲੇ ਵੀਰ ਸਫਾਈ ਜ਼ਿਆਦਾ ਨਹੀਂ ਕਰ ਪਾਉਂਦੇ, ਕਿਉਂਕਿ ਉਹਨਾਂ ਦਾ ਸੀਜ਼ਨ ਲੰਬਾ ਚੱਲਦਾ। ਆਪਣਾ ਤਾਂ ਇਹ ਆ ਵੀ ਆਪਣੀ ਵੀਹ ਕਿੱਲਿਆਂ ਦੀ ਖੇਤੀ ਆ, ਕਰਕੇ ਦੋ ਚਾਰ ਦਿਨਾਂ 'ਚ ਆਪਾਂ ਸਾਫ਼ ਕਰਕੇ ਖੜ੍ਹਾ ਦਈਦਾ। ਅਤੇ ਜਦੋਂ ਇਹਨਾਂ ਨੂੰ ਖੜ੍ਹਾਉਣਾ ਆ ਜੀ ਆਪਣੇ ਕੋਲ, ਕਿਉਂਕਿ ਪਹਿਲਾਂ ਵੀ ਜਿਹੜੀ ਜ਼ੀਰੋ ਡਰਿਲ ਸੀਗੀ ਜੀ, ਆਪਾਂ ਉਹ ਸਤਾਰਾਂ ਸਾਲ ਚਲਾਈ ਆ ਜੀ, ਅਤੇ ਪਸਤੌਲਾਂ ਉਹਦੀਆਂ ਨਾਲ ਦੀਆਂ ਸੀਗੀਆਂ ਜੀ, ਕੋਈ ਗਰਾਰੀ ਕਦੇ ਵੀ ਜਾਮ ਨਹੀਂ ਹੋਈ। ਉਹਦਾ ਇੱਕੇ ਕਾਰਨ ਆ ਜੀ, ਜਦੋਂ ਵੀ ਆਪਾਂ ਇਹਨੂੰ ਮਤਲਬ ਵਾਸ਼ ਕਰਕੇ ਖੜ੍ਹਾਉਣਾ ਆ ਅਤੇ ਇਹਦੇ ਵਿੱਚ ਆਪਣਾ ਜਿਹੜਾ ਜਿਵੇਂ ਆਪਣੀ ਹੁਣ ਟਰੈਕਟਰ ਦੀ ਸਰਵਿਸ ਕਰਕੇ ਗਏ ਆ, ਆਪਣੇ ਕੋਲੇ ਪੁਰਾਣਾ ਇੰਜਨ ਆਇਲ ਹੁੰਦਾ ਆ, ਨਵਾਂ ਲਾ ਲਓ ਤਾਂ ਹੋਰ ਵੀ ਬੈਸਟ ਆ। ਅਤੇ ਆਪਾਂ ਇਹ ਪੁਰਾਣਾ ਲਾ ਕੇ ਤਾਂ ਖੜ੍ਹਾਇਆ ਜੀ। ਇਹਦੇ 'ਚ ਡੀਜ਼ਲ ਯੂਜ਼ ਨਹੀਂ ਕਰਨਾ ਜੀ ਕਦੇ ਵੀ, ਕਿਉਂਕਿ ਡੀਜ਼ਲ ਹੁੰਦਾ ਜਿਹੜਾ ਜੀ ਉਹ ਖੁਸ਼ਕ ਹੁੰਦਾ ਅਤੇ ਗਰਾਰੀਆਂ ਆਪਣੀਆਂ ਤਿੜ ਜਾਂਦੀਆਂ ਆ। ਅਤੇ ਇਹੀ ਦੋ ਚਾਰ ਗੱਲਾਂ ਮੇਨ ਹੁੰਦੀਆਂ ਇਹਦੇ ਵਿੱਚ। ਅਤੇ ਤੁਸੀਂ ਬਲੇਡ ਵੀ ਦੇਖੋ ਜੀ, ਮਾਰਦੇ ਲਿਸ਼ਕਾਂ। ਇਹ ਆਪਾਂ ਇਹਦੇ ਨਾਲ ਅਠੱਤੀ ਕਿੱਲਿਆਂ ਦੀ ਵਾਹੀ ਕੀਤੀ ਹੈ ਜੀ। ਉੱਨੀ ਕਿੱਲੇ ਪਹਿਲਾਂ ਪਰਾਲੀ ਨੱਪੀ ਸੀਗੀ ਜੀ ਵਿੱਚ, ਅਤੇ ਉੱਨੀ ਕਿੱਲੇ ਹੀ ਆਪਾਂ ਕਣਕ ਬਿਜਾਈ ਕਰੀ ਆ। ਅਤੇ ਇਹ ਆ ਗਿਆ ਜੀ I M T. ਹਾਲਾਤ ਇਹਦੇ ਵੀ ਬਹੁਤ ਬੁਰੇ ਹੋਏ ਆ, ਮਿੱਟੀ ਚੜ੍ਹੀ ਹੋਈ ਆ। ਅਤੇ ਲਾਸਟ 'ਚ ਇਹਦਾ ਨੰਬਰ ਲਾਉਣਾ ਜੀ, ਕਿਉਂਕਿ ਆਪਾਂ ਇੱਕ ਇੰਪਲੀਮੈਂਟ ਹੀ ਚੱਕੀਦਾ ਇੱਕ ਦਿਨ 'ਚ ਅਤੇ ਉਸੇ ਨੂੰ ਸਿਰਾ ਲਾਈਦਾ ਜੀ ਬਸ। ਫਿਰ ਹੁਣ ਇਹਨੂੰ ਕਰਕੇ ਜੀ, ਉਹ ਤੋਂ ਬਾਅਦ ਇਹਦੀ ਪੋਲਿਸ਼ਿੰਗ ਵਗੈਰਾ ਕਰਕੇ ਇਹਨੂੰ ਪ੍ਰੋਪਰ ਕਵਰ ਅਪ ਕਰਕੇ ਖੜ੍ਹਾ ਦੇਣਾ, ਠੀਕ ਆ। ਅਤੇ ਬਾਕੀ ਇਹੀ ਆ ਟਰੈਕਟਰ ਬਾਰੇ ਤਾਂ ਬਹੁਤ ਸਾਰੇ ਵੀਰ ਪੁੱਛਦੇ ਆ ਵੀ, ਵੈਸੇ ਆਪਾਂ ਦੱਸਿਆ ਹੀ ਆ ਲਾਸਟ ਵੀਡੀਓ ਵਿੱਚ ਵੀ ਸਾਰੇ ਕੰਮਾਂ ਨੂੰ ਆਲ ਰਾਊਂਡਰ ਆ ਜੀ ਟਰੈਕਟਰ, ਕਿਸੇ ਵੀ ਕੰਮ 'ਚ ਇਹ ਨਹੀਂ ਹੈਗਾ ਵੀ ਘੱਟ ਹੋਵੇ ਕਿਸੇ ਪਾਸਿਓਂ, ਬਹੁਤ ਵਧੀਆ ਟਰੈਕਟਰ ਆ ਜੀ। ਔਰ ਇੰਨੇ ਰੇਟ ਦੇ ਵਿੱਚ ਤੁਸੀਂ ਇਹਦੇ ਮਤਲਬ ਜੇ ਕੰਪੀਟੀਸ਼ਨ ਦੀ ਗੱਲ ਕਰੀਏ ਜੀ, ਇੰਨੇ ਰੇਟ ਦੇ ਵਿੱਚ ਇਹਦੇ ਮੁਕਾਬਲੇ ਦਾ ਕੋਈ ਵੀ ਟਰੈਕਟਰ ਨਹੀਂ ਹੈਗਾ ਇਸ ਕੈਟਾਗਰੀ ਦੇ ਵਿੱਚ। ਕੋਈ ਇਹ ਨਹੀਂ ਹੈਗਾ ਵੀ ਮੇਰੇ ਕੋਲ ਆ ਤਾਂ ਮੈਂ ਤਾਂ ਸਿਫਤ ਕਰੀ ਜਾਵਾਂ ਐਵੇਂ। ਤੁਸੀਂ ਟਰਾਇਲ ਲੈ ਕੇ ਦੇਖ ਲਿਓ, ਡੈਮੋ ਲੈ ਕੇ ਦੇਖ ਲਿਓ। ਅਤੇ ਤੇਰ੍ਹਾਂ ਦੇ ਹਲ ਬਹੁਤ ਵਧੀਆ ਖਿੱਚਦਾ ਜੀ। ਠੀਕ ਹੈ, ਮੈਂ ਇਹਦੇ ਇੰਪਲੀਮੈਂਟ ਤੁਹਾਨੂੰ ਦੱਸ ਦਿੰਦਾ ਵੀ ਤੇਰ੍ਹਾਂ ਦੇ ਹਲ, ਅੱਠ ਫੁੱਟਾ ਸੁਪਰ ਸੀਡਰ ਔਰ ਵੀਹ ਤਵੀਆਂ ਬੜੇ ਆਰਾਮ ਨਾਲ ਖਿੱਚਦਾ ਔਰ ਡੀਜ਼ਲ ਐਵਰੇਜ ਵੀ ਬਹੁਤ ਸੋਹਣੀ ਦੇ ਰਿਹਾ ਟਰੈਕਟਰ। ਤੇਰ੍ਹਾਂ ਦੇ ਹਲਾਂ ਔਰ ਜੇ ਮੈਂ ਗੱਲ ਕਰਾਂ ਵੀ ਵੀਹ ਤਵੀਆਂ 'ਤੇ ਇਹ ਚਾਰ ਸਾਢੇ ਚਾਰ ਲੀਟਰ ਖਾ ਰਿਹਾ ਜੀ, ਪਰ ਪੰਦਰਾਂ ਕੁ ਮਿੰਟ 'ਚ ਮੈਨੂੰ ਲੱਗਦਾ ਵੀ ਵਧੀਆ ਖੇਤ ਵਾਹ ਕੇ ਬਾਹਰ ਨਿਕਲ ਜਾਂਦਾ ਆਪਾਂ। ਅਤੇ ਸੁਪਰ ਸੀਡਰ 'ਤੇ ਜੀ ਜਿਹੜੀ ਆਪਾਂ ਪਰਾਲੀ ਦੀ ਐਵਰੇਜ ਕੱਢੀ ਸੀਗੀ ਜੀ, ਪਹਿਲਾਂ ਤਾਂ ਨਵਾਂ ਟਰੈਕਟਰ ਸੀਗਾ ਜਦੋਂ, ਤਾਂ ਮੇਰੇ ਖਿਆਲ 'ਚ ਹਾਂ ਸੱਤ ਸੱਤ ਕੁ ਲੀਟਰ ਇਹਨੇ ਖਾਧਾ ਜੀ। ਉਹ ਤੋਂ ਬਾਅਦ ਜਦੋਂ ਇਹ ਪੰਜਾਹ ਸੱਠ ਘੰਟੇ ਚੱਲਣ ਤੋਂ ਬਾਅਦ ਸਾਢੇ ਕੁ ਛੇ ਲੀਟਰ 'ਤੇ ਆ ਗਿਆ ਸੀਗਾ। ਅਤੇ ਬਿਜਾਈ 'ਚ ਤਾਂ ਹੁਣ ਇਹਨੇ ਸਾਢੇ ਚਾਰ ਤੋਂ ਪੰਜ ਲੀਟਰ ਦੇ ਵਿੱਚ ਵਿੱਚ ਤੇਲ ਖਾਧਾ ਆ ਜੀ। ਇਹ ਕੋਈ ਮਤਲਬ ਮੈਂ ਉੱਦਾਂ ਨਹੀਂ, ਆਪਾਂ ਟੈਂਕ ਟੂ ਟੈਂਕ ਨੋਟ ਕਰਿਆ ਆ। ਬਾਕੀ ਫੁੱਲ ਰਿਵਿਊ ਆਪਾਂ ਜ਼ਰੂਰ ਕਰਾਂਗੇ ਇਹਦਾ ਮਾਈਲੇਜ ਟੈਸਟ, ਕਿਉਂਕਿ ਸਰਵਿਸ ਤੋਂ ਬਾਅਦ ਇੱਕ ਸਰਵਿਸ ਹੋਰ ਹੋਊਗੀ, ਉਹ ਤੋਂ ਬਾਅਦ ਹੀ ਅਸਲੀ ਇਹਦੀ ਮਾਈਲੇਜ ਆ ਜਿਹੜੀ ਉਹੀ ਪਤਾ ਲੱਗਣੀ ਆ। ਅਤੇ ਠੀਕ ਹੈ ਜੀ, ਇਹੀ ਕੁਝ ਸਾਂਝਾ ਕਰਨਾ ਸੀਗਾ ਜੀ। ਜੇ ਕੁਛ ਰਹਿ ਗਿਆ ਹੋਵੇ ਤਾਂ ਕਮੈਂਟ ਰਾਹੀਂ ਪੁੱਛ ਸਕਦੇ ਹੋ। ਬਾਕੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ।